ਆਹ ਵੀਡੀਓ ਆਪਣੇ ਪਿੰਡ ਦੇ ਮਾਨਯੋਗ ਸਰਪੰਚ ਸਾਹਿਬ ਨੂੰ ਜਰੂਰ ਸੈਂਡ ਕਰ ਦਿਓ। ਜੇ ਪਿੰਡ 'ਚ ਜਿੰਮ ਲਾਉਣੀ ਹੈਗੀ, ਬੇਸ਼ੱਕ ਦੋ ਮਸ਼ੀਨਾਂ ਘੱਟ ਲਾ ਲਓ, ਪਰ ਜਲੰਧਰ ਤੋਂ ਲਿਆ ਕੇ ਕਬਾੜ ਨਾ ਲਾਓ। ਮਲੇਰਕੋਟਲੇ 'ਚ ਆਹ ਬਾਈ ਬਣਾਉਂਦਾ ਸਿਰਾ। ਇਹਦੀ ਗਾਰੰਟੀ ਗਰੰਟੀ ਕਿੰਨੀ ਕੁ ਹੁੰਦੀ ਹੈ ਬਾਈ?
ਸਾਡੀ 1 ਸਾਲ ਦੀ ਸਭ ਕਾਸੇ ਦੀ ਫੁੱਲ ਫਲੈਜ, ਸਭ ਕਾਸੇ ਦੀ A to Z guarantee ਆ ਹਰ ਚੀਜ਼ ਦੀ।
ਆਹ ਜਿੰਮਾਂ ਤਾਂ ਜਿਵੇਂ ਆਪਣੀਆਂ ਪ੍ਰਾਈਵੇਟ ਜਿੰਮਾਂ ਹੁੰਦੀਆਂ ਨੇ ਨਾ, ਉਹਨਾਂ ਤੋਂ ਲਾਈਆਂ ਹੁੰਦੀਆਂ ਨੇ।
ਹਾਂਜੀ, ਇਹ ਅਸੀਂ ਪ੍ਰਾਈਵੇਟ 'ਚ ਵੀ ਦੇ ਦਿੰਨੇ ਆ, ਜੇ ਸਰਕਾਰੀ 'ਚ ਬੰਦੇ ਜੈਸਾ ਸਾਡੇ ਕੋਲੇ ਤੁਹਾਡਾ ਸਰਕਾਰੀ ਦਾ ਬਜਟ ਹੈ, ਅਸੀਂ ਉਹਨੂੰ ਸਰਕਾਰੀ 'ਚ ਵੀ। ਪ੍ਰਾਈਵੇਟ ਜਿਮ ਅਗਰ ਤੁਸੀਂ ਰੂਰਲ ਦੇ ਵਿੱਚ ਖੋਲਦੇ ਹੋ, ਅਸੀਂ ਕੰਪਲੀਟ ਜਿਮ ਤੁਹਾਨੂੰ 4.5 ਲੱਖ ਰੁਪਏ 'ਚ ਦੇ ਦਾਂਗੇ, ਜਿਹ 'ਚ 20 ਆਈਟਮਾਂ ਹੋਣਗੀਆਂ।
ਅੱਜ ਜਿਹੜੇ ਬਾਈ ਕੋਲੇ ਆਇਆ, ਇਹ ਜਿੰਮਾਂ ਦੀ ਗਾਰੰਟੀ ਲੈਂਦਾ, ਕਹਿੰਦਾ ਜੇ ਖਰਾਬ ਹੋ ਜਾਣਾ। ਇਹ ਇੰਨੀਆਂ ਵਧੀਆ ਜਿੰਮਾਂ ਕਿਉਂ ਬਣਾਉਂਦਾ ਗਾ, ਕਿਉਂ ਬਣਾਉਂਦਾ ਬਾਈ ਤੁਹਾਡੇ ਸਾਹਮਣੇ ਆ ਬਾਈ, ਦਿਖਾਇਓ ਡੌਲੇ ਮਾੜੇ ਦੇ। ਬਾਈ ਆਪ ਪਹਿਲੇ ਦਿਨ ਤੋਂ ਜਿੰਮ ਦਾ ਸ਼ੌਕੀਨ ਆ, ਸਪੋਰਟਸ ਆ, ਇੰਡੀਆ ਲੈਵਲ ਤੇ ਬਾਈ ਜਿੱਤਿਆ ਹੋਇਆ ਹੈਗਾ। ਤੇ ਆਹ ਵੇਖੋ ਜਿੰਮਾਂ ਤਿਆਰ ਹੁੰਦੀਆਂ। ਆਪਾਂ ਅੱਜ ਕੁੱਪ ਕਲਾਂ ਪਿੰਡ ਚ ਆ, ਮਲੇਰਕੋਟਲੇ ਜ਼ਿਲ੍ਹੇ 'ਚ। ਆ ਜਿਵੇਂ ਬਾਈ ਆਹ ਜ਼ੀਰੋ ਲੈਵਲ ਅੱਡਾ ਬਣਾਇਆ ਹੈਗਾ।
ਸਾਡਾ ਜਿੰਨਾ ਵੀ ਅਸੀਂ ਸਾਰਾ ਕੰਮ, ਅਸੀਂ ਹਰ ਚੀਜ਼ ਪੂਰੀ ਹਰ ਤਰੀਕੇ ਨਾਲ 0 0 ਰੱਖਦੇ ਆ।
ਹਾਂ,
ਕੱਲਾ ਲੈਵਲ 0 ਨਹੀਂ ਅਸੀਂ ਰੱਖਦੇ, ਮਸ਼ੀਨ ਦੀ ਐਕੂਰੇਸੀ ਵੀ ਸਾਡੀ 0 0 ਹੋਊਗੀ।
ਅੱਛਾ, ਆਹ ਜਿਵੇਂ ਆਮ ਇੱਥੇ ਜੋੜ ਪਾਇਆ ਹੁੰਦਾ ਹੈਗਾ,
ਜਿਹੜਾ ਇੱਥੇ ਅਸੀਂ ਇਹ ਸਾਰਾ ਕੰਮ ਦੇਖੋ ਵਨ ਪੀਸ ਕਰਦੇ ਆ, ਅੰਦਰ ਵੀ ਦੇਖੋਗੇ, ਬਾਹਰ ਵੀ ਦੇਖੋਗੇ, ਇਹ ਸਾਰਾ ਸਾਡਾ ਪਾਈਪ ਤੁਹਾਨੂੰ ਅਸੀਂ ਦਿਖਾਵਾਂਗੇ ਮਸ਼ੀਨਾਂ ਤੇ ਮੁੜਦਾ।
ਇਹ ਫਿਰ ਕਿਵੇਂ ਮੋੜ ਦਿਓਗੇ? ਅੱਛਾ, ਆਹ ਮਸ਼ੀਨਾਂ ਤੇ ਮੁੜਦਾ ਹੈਗਾ।
ਆਪਣੀ ਜਿਹੜਾ ਅੱਡਾ ਵੀ ਹੈ ਸਰਪੰਚ ਸਾਹਿਬ, ਜੇ ਤੁਸੀਂ ਨਾ ਇਹਨੂੰ ਜ਼ਮੀਨ ਤੇ ਵੀ ਦੇਖੋਗੇ, ਇਹਨੂੰ ਲੈਵਲ ਨੂੰ ਦਿਖਾ ਦਿਓ, ਸਾਡਾ ਅੱਡਾ ਹੀ ਜ਼ੀਰੋ ਲੈਵਲ ਹੈ।
ਹਾਂਜੀ, ਸਾਰੇ ਜ਼ੀਰੋ ਲੈਵਲ ਆ।
ਉੱਪਰੋਂ ਦੇਖੋਗੇ ਤੁਸੀਂ ਇਹਨੂੰ ਐਨ ਪਾਣੀ ਜਮਾ 0 0 ਦਿਖੂ, ਚਾਰੇ ਪਾਸੇ ਨੂੰ ਜਿੱਧਰ ਮਰਜ਼ੀ ਰੱਖ ਲਿਓ ਜ਼ੀਰੋ। ਸਾਡੀ ਜਿਹੜੀ ਵੀ ਮਸ਼ੀਨ ਦੇ ਉੱਤੇ ਵੀ ਤੁਸੀਂ ਰੱਖ ਲੋਗੇ ਨਾ, ਆਪ ਇੱਥੇ ਰੱਖ ਲਓ, ਇੱਥੇ ਵੀ ਤੁਹਾਨੂੰ ਜ਼ੀਰੋ ਦਿਖੂਗੀ ਐਨ ਬਿਲਕੁਲ।
ਹਾਂ, ਆਹ ਦੇਖ ਲਓ ਬਾਈ, ਚੈੱਕ ਕਰ ਲਓ।
ਸਾਡੀ ਮਸ਼ੀਨ ਤੇ ਇੱਥੇ ਲਗਾ ਲਓਗੇ, ਇੱਥੇ ਵੀ ਦੇਖੋਗੇ ਤੁਸੀਂ ਜਮਾ 0 0 ਲੈਵਲ ਹੋਊ। ਸਾਰੇ ਪਾਸਿਓਂ ਹਰ ਕੰਮ ਅਸੀਂ ਫੁੱਲ ਐਂਗਲ ਤੇ ਕਰ ਸਕਦੇ ਹਾਂ ਔਰ ਹਰੇਕ ਐਂਗਲ ਤੇ ਹੀ ਕਰਦੇ ਹਾਂ।
ਹਾਂਜੀ,
ਜੇ ਸਾਨੂੰ
ਜਿਵੇਂ ਬਾਈ ਇਹ ਲੋਹਾ ਵਰਤਦੇ ਹੋਗੇ, ਕਿਹੜੀ ਕੰਪਨੀ ਦਾ ਵਰਤਦੇ ਹੋਗੇ?
ਜਿੰਨਾ ਸਾਡੇ ਕੋਲੇ ਲੋਹਾ ਲੱਗਦਾ ਸਾਰਾ ਬ੍ਰਾਂਡਡ CR coil, CR ਕਿਸਮ ਦਾ ਅਸੀਂ ਲੋਹਾ ਯੂਜ਼ ਕਰਦੇ ਹਾਂ।
ਹਾਂ, ਜਿਹੜੇ ਆਪਣੇ ਪੰਚਾਇਤੀ ਜਿੰਮਾਂ ਹੁੰਦੀਆਂ ਨੇ, ਪਤਲੀਆਂ ਪਤਲੀਆਂ ਜਿਹੀਆਂ ਹੁੰਦੀਆਂ ਨੇ, ਉਹੀ ਤੇਰੇ ਵਰਗਾ ਤਾਂ ਦੋ ਕੁ ਲਾ ਦੇ ਤਾੜ ਤਾੜ ਟੁੱਟ ਜਾਂਦੀ ਹੈਗੀ।
ਹਾਂਜੀ ਜੀ, ਸਾਨੂੰ ਜੇ ਕੋਈ ਬੰਦਾ ਕਹਿ ਵੀ ਦਵੇ ਨਾ, ਕੋਈ ਆ ਕੇ ਵਿੱਚੋਂ ਕੋਈ ਖਾਣ ਖਵਾਉਣ ਵਾਲਾ ਕਹਿ ਵੀ ਦਵੇ ਵੀ ਤੁਸੀਂ ਹਲਕਾ ਲੋਹਾ ਲਾ ਕੇ, ਹਲਕਾ ਲੋਹਾ ਲਾ ਕੇ ਵੀ ਸਾਡੇ ਲਈ ਮਸ਼ੀਨਾਂ ਬਣਾ ਦਿਓ, ਅਸੀਂ ਤਾਂ ਵੀ ਲਾਲਾ ਜੀ ਸੱਟ ਨਾ ਖਾ ਲਿਓ।
ਅੱਧ ਅੱਧ ਵੀ ਸੱਚੋ, ਅੱਧ ਅੱਧ ਵੀ ਹੋ ਜਾਂਦਾ ਹੈਗਾ। ਖੜ ਜਾ, ਹਾਂ, ਕਿਉਂ ਪੰਗੇ ਲੈਣਾ ਹੈਗਾ?
ਇਸ
ਕੌਣ ਤੈਨੂੰ ਚੱਕੂ ਬੁੜੀ ਉਮਰ? ਹਾਂ, ਅੱਛਾ, ਹਲਕਾ ਕਈ ਕਹਿ ਦਿੰਦੇ ਵੀ ਅੱਧੋ ਅੱਧ ਜੇ ਕਰ ਦੋ ਸਾਡਾ ਖਰਚਾ ਜਾਓ ਵੋਟਾਂ ਦਾ।
ਜੇ ਕੋਈ ਸਾਨੂੰ ਮੰਨ ਲਓ ਕਹਿ ਵੀ ਦਵੇ ਵੀ ਤੁਸੀਂ ਹਲਕਾ ਲੋਹਾ ਲਾ ਕੇ ਸਾਡੇ ਲਈ ਮਸ਼ੀਨਾਂ ਬਣਾ ਦਿਓ, ਅਸੀਂ ਚਾਹ ਕੇ ਵੀ ਨਹੀਂ ਬਣਾ ਪਾਵਾਂਗੇ, ਕਿਉਂਕਿ ਅਸੀਂ ਸਾਰਾ ਕੰਮ ਮਸ਼ੀਨਾਂ ਤੇ ਵੈਂਡ ਕਰਦੇ ਹਾਂ।
ਕਿਉਂ ਨਹੀਂ ਬਣਾਉਂਦੇ?
ਸਾਡੀਆਂ ਬੈਂਡਿੰਗ ਮਸ਼ੀਨਾਂ ਤੇ ਹੁੰਦੀ ਆ। ਅਗਰ ਲੋਹੇ 'ਚ ਮੋਟੇ 'ਚ ਗੁੰਜਾਇਸ਼ ਹੋਊਗੀ ਤਾਂ ਹੀ ਉਹ 'ਚੋਂ ਖਿੱਚ ਕੇ ਲੋਹੇ ਨੇ ਵਧਣਾ,
ਹਾਂ, ਨਾ ਵੀ ਜਿਹੜਾ ਤੁਸੀਂ ਐਡਾ ਨਾਮ ਬਣਾ ਲਿਆ ਬ੍ਰਾਂਡ ਹਨਾ ਬਾਈ, ਇਹ ਵੀ ਖਰਾਬ ਹੋਊਗਾ ਫਿਰ ਜੇ ਤੁਸੀਂ ਮਾੜੀ ਚੀਜ਼ ਦਿਓਗੇ, ਕਿਉਂਕਿ ਜਿੰਮਾਂ ਦੇ ਉੱਪਰ ਤਾਂ ਲਿਖਿਆ ਹੋਊਗਾ ਵੀ ਇਹ ਲੱਕੀ ਬਾਈ ਤੋਂ ਜਿੰਮਾਂ ਆਈਆਂ ਨੇ।
ਬਿਲਕੁਲ ਖਰਾਬ ਹੋਊਗਾ ਜੀ। ਅਸੀਂ ਹਾਂਜੀ ਹਾਂਜੀ, ਸਾਡਾ ਫਿਰ ਨਾਮ ਖਰਾਬ ਹੋ ਜਾਂਦਾ। ਤੁਸੀਂ ਆਹ ਮਸ਼ੀਨ ਹੈ ਸਾਡੀ, ਇਹ ਜਮਾ ਕੰਪਿਊਟਰਾਈਜ਼ ਮਸ਼ੀਨ ਹੈ।
ਇਹ ਬੈਂਡ ਪਾਊਗੀ?
ਹਾਂਜੀ, ਇਹ ਬੈਂਡ ਪਾਊਗੀ।
ਆ ਦਿਖਾ ਇੱਧਰ ਲਿਆ ਕੇ ਬੈਂਡ ਪੈਂਦਾ ਵੀ।
ਮੈਨੂੰ ਪਹਿਲਾਂ ਇੱਧਰ ਦੇਖ, ਮੈਨੂਅਲ ਹੈ ਨਹੀਂ, ਇਹ ਡਿਗਰੀ ਵਾਲੀ ਮਸ਼ੀਨ ਹੈ।
ਅੱਛਾ,
ਜੇ ਅਸੀਂ ਜਿਹੜਾ ਪਾਈਪ 90 ਡਿਗਰੀ ਮੋੜਨਾ ਨੇ 90 ਹੀ ਮੋੜਨਾ। ਅਸੀਂ ਚਾਹੇ ਬਟਨ ਦੁਬਾਰਾ ਦੁਬਾਰਾ ਦੱਬੀ ਜਾਈਏ, ਜਿੰਨੀ ਅਸੀਂ ਫੀਡ ਕਰਤੀ ਇੱਥੇ ਡਿਗਰੀ, ਹੁਣ 93 ਡਿਗਰੀ ਫੀਡ ਕੀਤਾ ਹੋਇਆ।
ਅੱਛਾ, ਹੁਣ
ਉਸ ਤੋਂ ਬਾਅਦ ਅਸੀਂ ਪਾਈਪ ਪਾ ਕੇ ਕਲੈਂਪ ਕਰਕੇ ਬੰਨ ਲਿਆ ਸਾਰਾ ਕੁਝ। ਹੁਣ ਆਪਾਂ ਜਦੋਂ ਇਹਨੂੰ ਬਟਨ ਨੂੰ ਦੱਬਾਂਗੇ, ਇਹਨੇ 93 ਡਿਗਰੀ ਤੇ ਮੁੜ ਕੇ ਆਟੋਮੈਟਿਕ ਮਸ਼ੀਨ ਨੇ ਖੜ ਜਾਣਾ।
ਹਾਂ ਦਿਖਾਇਓ ਮੁੜ ਕੇ।
ਆਹ ਦੇਖੋ ਬਈ, ਕਿੱਧਰੋਂ ਜਾਊ ਮੁੜਦੀ, ਇੱਧਰ ਹੀ ਆਊਗੀ।
ਲਓ।
ਆਹ ਦੇ ਇੱਥੋਂ ਮੁੜਦਾ ਦੇਖ, ਉੱਪਰ ਲਿਆ ਇੱਧਰ ਮੁੰਡਿਆ, ਭੱਜ ਕੇ ਲਿਆ ਇੱਥੇ, ਇੱਥੇ, ਇੱਥੇ ਲਿਆ, ਇੱਥੇ ਭੱਜ ਕੇ। ਆਹ ਮੁੜਦਾ ਬਾਈ ਪਾਈਪ ਦੇਖੋ, ਕਿਉਂਕਿ ਜਦੋਂ ਇੱਥੇ ਪਾਈਪਾਂ 'ਚ ਜੋੜ ਪਾਇਆ ਹੁੰਦਾ ਉਹ ਜਲਦੀ ਗਲ ਜੇ ਜਾਂਦੇ ਆ, ਖਰਾਬ ਹੋ ਜਾਂਦੇ ਹੈਗੇ, ਪਰ ਆਹ ਪਾਈਪ ਸਾਰੀ ਉਮਰ ਖਰਾਬ ਨਹੀਂ ਹੋਣਾ ਹੈਗਾ।
ਲਓ, ਹੁਣ ਇਹ ਮੁੜ ਗਿਆ ਪਾਈਪ।
ਆਹ ਮੁੜ ਗਿਆ,
ਕੱਢਿਓ ਕਰਮਜੀਤ, ਕੱਢੋ ਇਹਨੂੰ ਬਾਹਰ,
ਹਾਂਜੀ, ਆਹ ਦੇਖੋ ਕਿੰਨਾ ਘੈਂਟ ਕੰਮ ਬਣ ਗਿਆ। ਆਹ ਲੋਹਾ ਬਾਈ ਉਰੀ ਵਰਤਦੇ ਨੇ।
ਬਾਹਰ ਕੱਢ ਲਓ ਬਿਨਾਂ ਕਲੈਪ ਖੋਲੇ। ਦਿਖਾਓ ਪਾਈਪ ਦੀ।
ਆ ਦੇਖ ਲੈ ਸਰਪੰਚ, ਆਹ ਦੇਖੋ
ਜਮਾਂ ਬੈਂਡ ਕਰਤਾ ਔਰ ਜਮਾਂ ਦੇਖੋ ਕੋਈ ਇਹਦੇ ਚ ਹੋਣੀ ਲੱਗਿਆ। ਅਗਰ ਇਹ ਲੋਹਾ ਭਾਰੀ ਹੈ ਸਰਪੰਚ ਸਾਹਿਬ, ਤਾਂ ਹੀ ਇਹ ਵੱਧ ਗਿਆ, ਨਹੀਂ ਇਹਨੇ ਵਧਣਾ ਹੀ ਨਹੀਂ ਸੀ, ਟੁੱਟ ਜਾਂਦਾ।
ਹਾਂ ਟੁੱਟ ਜਾਂਦਾ ਆਹ ਵਾਲਾ
ਉੱਪਰ ਤੇ ਇਹ CR coil ਹੈ। CR ਹੁੰਦਾ ਕੋਲਡ ਰੋਲ ਕੋਇਲ, ਇੱਕ ਹੁੰਦਾ HR hot roll coil.
ਬਿਲਕੁਲ। ਹਾਂ
ਜਿਹੜੇ ਬਾਜ਼ਾਰੂ ਲੋਹੇ ਜਿਨ੍ਹਾਂ ਨੂੰ ਅਸੀਂ ਵੈਲਡਿੰਗ ਕੱਟ ਕੇ ਕਰਦੇ ਆ ਨਾ, ਉਹ ਤਾਂ ਇੱਕ ਨਾਰਮਲ ਪਾਈਪ ਹੁੰਦੇ ਆ, ਬ੍ਰਾਂਡ ਨਾਮ ਦੀ ਚੀਜ਼ ਨਹੀਂ ਹੁੰਦੀ, ISI ਮਾਰਕਾ ਤੱਕ ਲੋਹਾ ਹੁੰਦਾ। ਇਹ ਸਾਰਾ ਜਿਹੜਾ ਕੋਲਡ ਰੋਲ ਕੋਇਲ ਪਾਈਪ ਹੈ ਔਰ ਇਹਦੀ ਜਿਹੜੀ ਥਿਕਨੈਸ ਹੈ ਉਹ 3 mm ਦੀ ਹੈ। ਮਸ਼ੀਨ ਬੈਂਡ ਕੁਆਲਿਟੀ ਹੈ, ਇਹਦੇ ਵਿੱਚ ਕਾਰਬਨ ਦੀ ਮਾਤਰਾ ਬਹੁਤ ਘੱਟ ਹੁੰਦੀ ਹੈ। ਇਹਦੀ ਫਿਨਿਸ਼ਿੰਗ ਜੋ ਕਾਰਾਂ ਦੀ ਬਾਡੀ ਆਉਂਦੀ ਹੈ, ਜਦੋਂ ਮਰਜ਼ੀ ਆ ਕੇ ਲਵੇ ਬਹਿ ਕੇ ਕਰਵਾ ਸਕਦਾ।
ਜੇ ਕਿਸੇ ਨੇ ਲਵੇ ਬਹਿ ਕੇ ਜਿੰਮ ਤਿਆਰ ਕਰਵਾਉਣੀ, ਲਵੇ ਬਹਿ ਕੇ ਕਰ ਦੋਗੇ?
ਸਾਡੇ ਕੋਲੇ ਤੁਸੀਂ ਮਸ਼ੀਨਾਂ ਬਣਦੀਆਂ ਦੇਖੋ, ਜਿਹੜੀਆਂ ਮਸ਼ੀਨਾਂ ਬਣੀਆਂ ਪਈਆਂ ਨੇ।
ਆਹਾ
ਇਹ ਮੰਨ ਲਓ ਸਰਪੰਚ ਸਾਹਿਬ ਤੁਹਾਡਾ ਸਾਡੇ ਕੋਲੇ ਆਰਡਰ ਹੈ, ਤੁਹਾਡੀਆਂ ਤਾਂ ਹੈ ਨਹੀਂ ਗੀਆਂ।
ਅੱਛਾ
ਅਗਰ ਤੁਹਾਡੀਆਂ ਨਹੀਂ ਹੈਗੀਆਂ, ਕਿਸੇ ਦੀਆਂ ਹੈਗੀਆਂ, ਜੇ ਅਸੀਂ ਇੱਥੇ ਮਾੜਾ ਮਾਲ ਬਣਾ ਕੇ ਰੱਖਿਆ ਸਾਡੀ ਫੈਕਟਰੀ 'ਚ, ਤਾਂ ਉਹ ਕਿਸੇ ਨੂੰ ਤਾਂ ਜਾਊਗਾ ਹੀ।
ਹਾਂਜੀ, ਜਾਊਗਾ ਹੀ।
ਇਹਦਾ ਮਤਲਬ ਅਸੀਂ ਮਾੜੀਆਂ ਬਣਾਉਂਦੇ ਆ। ਤੁਸੀਂ ਆਓ ਸਾਡੀ ਫੈਕਟਰੀ 'ਚ, ਲੱਭ ਕੇ ਦੇਖੋ, ਕੋਈ ਮਾੜੀ ਬਣੀ ਹੋਈ ਲੱਭ ਜੇ ਤੁਹਾਨੂੰ, ਸਾਡੀ ਫੈਕਟਰੀ 'ਚ ਲੋਹਾ ਮਾੜਾ ਲੱਭ ਜੇ ਤੁਹਾਨੂੰ, ਸਾਡੇ ਵਰਕਰ ਕੋਈ ਮਾੜੀ ਕੰਮ ਕਰਦੇ ਲੱਭ ਜਾਣ।
ਹਾਂਜੀ
ਜਿਹੜੀ ਮੈਂ ਤੁਹਾਨੂੰ ਲੈਵਲ ਦੀ ਗੱਲ ਕਹੀ ਹੈ, ਗੁਣੀਏ ਦੀ, ਐਂਗਲਾਂ ਦੀ ਕਹੀ ਹੈ, ਐਕੂਰੇਸੀ ਦੀ ਕਹੀ ਹੈ, ਤੁਸੀਂ ਲਾ ਕੇ ਚੈੱਕ ਕਰੋ।
ਆ ਤੁਸੀਂ ਕਿਹੜਾ ਵੀ ਕੋਈ ਆਮ ਮਿਸਤਰੀ ਨੂੰ ਵੈਲਡਿੰਗ ਸੈੱਟ ਲਿਆ ਕੇ ਜਿਵੇਂ ਬਣਾਉਣ ਲੱਗੇ, ਇਹ ਤਾਂ ਪੱਕੇ ਕੰਮ ਨੇ ਨਾ, ਪੁਰਾਣਾ ਕੰਮ ਹੈਗਾ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਜਿਵੇਂ ਆ ਵੈਲਡਿੰਗ ਕਰਦੇ ਹੋ, ਕਾਹਦੇ ਨਾਲ ਕਰਦੇ ਹੋਗੇ?
ਜਿੰਨੀ ਵੈਲਡਿੰਗ ਸਾਡੇ ਕੰਮ ਹੁੰਦਾ ਪੱਕਾ ਕਰਨ ਦਾ, ਫਾਈਨਲ ਕਰਨ ਦਾ, ਉਹ ਸਾਰਾ ਮੈਗ ਵੈਲਡਿੰਗ ਤੇ ਹੁੰਦਾ।
ਹਾਂ, ਮਿਗ ਵੈਲਡਿੰਗ ਦਾ ਛੇਤੀ ਖਰਾਬ ਨਹੀਂ ਹੁੰਦਾ ਹੈਗਾ।
ਮੈਗ ਵੈਲਡਿੰਗ ਦੇ ਵਿੱਚ ਹਾਂ, ਮੈਗ ਵੈਲਡਿੰਗ ਦੇ ਉੱਤੇ ਕੰਮ ਕਰਦਾ ਦੇਖੋ, ਸਾਡਾ ਕਾਰੀਗਰ ਕੰਮ ਕਰਦਾ ਦੇਖ ਲਓ।
ਆਹ ਦੇਖ ਲਓ ਬਈ,
ਇਹਨੇ ਮੈਗ ਵੈਲਡਿੰਗ ਤੇ ਸਾਰਾ ਕੰਮ ਕਰਕੇ, ਰਗੜਾਈ ਕਰਕੇ, ਫਿਰ ਅੱਗੇ ਪੇਂਟ ਪ੍ਰਾਈਮਰ ਏਰੀਏ 'ਚ ਜਾਣਾ।
ਪੇਂਟ ਕਾਹਦਾ ਕਰਦੇ ਹੋ ਫਿਰ ਬਈ? ਆ ਜਾਓ ਅੱਗੇ। ਬੇਸ਼ੱਕ ਜਿੰਮ ਪਿੰਡ 'ਚ ਨਾ ਲਾਓ, ਪਰ ਮਾੜੀ ਜਿੰਮ ਲਾਉਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਜਿੰਮ ਲਾਉਣੇ ਹੋ ਜਿੰਨੇ ਵੀ ਪੰਜਾਬ 'ਚ ਪਿੰਡ ਨੇ, ਮੈਨੂੰ ਲੱਗਦਾ ਜਿੰਨਿਆਂ ਤੋਂ ਸਰਕਾਰੀ ਜਿੰਮਾਂ ਆਈਆਂ ਨੇ, 99% 'ਚ ਉਹ ਕਬਾੜ 'ਚ ਬਾਗੀਆਂ।
ਦੋ ਮਸ਼ੀਨਾਂ ਘੱਟ ਲਗਾ ਲਓ ਸਰਪੰਚ ਸਾਹਿਬ ਜੀ। ਹਾਂਜੀ, ਆਪਾਂ ਪੇਂਟ ਏਰੀਏ 'ਚ ਆ ਗਏ ਆ। ਦੇਖੋ ਇੱਥੇ ਪੇਂਟ ਲਈ ਇਹ ਮਾਲ ਤਿਆਰ ਹੋ ਰਿਹਾ ਆ।
ਅੱਛਾ
ਸਭ ਤੋਂ ਪਹਿਲਾ ਪ੍ਰੋਸੀਜਰ ਹੈ, ਬੰਦੇ ਸਾਡੇ ਦੇ ਜਿਹੜੀ ਰਸਟ ਲੱਗੀ ਹੋਈ ਆ ਮਾੜੀ ਮੋਟੀ, ਬਾਰਿਸ਼ ਦੇ ਦਿਨ ਨੇ, ਜੰਗ ਜੁੰਗ ਲੱਗੀ ਪਾਈਪਾਂ ਨੂੰ, ਉਹ ਸਾਰੀ ਉਤਾਰੀ ਜਾ ਰਹੀ ਹੈ।
ਹਾਂ
ਜਿੰਨਾ ਦੇਖੋ ਕੋਈ ਬਿਲਡਿੰਗ ਦਾ ਅਸੀਂ ਜੋੜ ਤੱਕ ਨਹੀਂ ਛੱਡਣਾ, ਸਾਰੇ ਤੇ ਫਿਲਰ ਪੱਟੀ ਲੱਗ ਗਈ।
ਬਿਲਕੁਲ, ਆਹ ਦੇਖੋ ਕਿਵੇਂ ਚਮਕਾਇਆ ਪਿਆ, ਇੱਧਰ ਦੇਖੋ, ਇਹੋ ਜਿਹੇ ਕਾਰੀਗਰ ਪੱਕੇ ਬੰਦੇ ਨੇ। ਆਹ ਬਣਾਤੀ ਨਾ ਗੱਲ। ਅੱਛਾ, ਐ ਪੱਕਾ ਕੰਮ ਕਰੋ।
ਫਿਰ ਹਾਂਜੀ, ਫਿਰ ਇਸ ਤੋਂ ਬਾਅਦ ਅਸੀਂ ਪਹਿਲਾਂ ਹਾਲੇ ਕੰਮ ਪ੍ਰੋਸੀਜਰ, ਪਹਿਲਾਂ ਪੇਂਟ ਤੋਂ ਪਹਿਲਾਂ ਅਪੋਕਸੀ ਪ੍ਰਾਈਮਰ ਲੱਗਦਾ।
ਫਿਰ ਪੇਂਟ ਕਿਹੜਾ ਕਰੋਗੇ? ਅੱਛਾ
ਇਹ ਪਹਿਲਾਂ ਅਸੀਂ ਖੁਦ ਰੈੱਡ ਆਕਸਾਈਡ ਪ੍ਰਾਈਮਰ ਲਾਉਂਦੇ ਸੀ, ਅੱਜ ਕੱਲ੍ਹ ਅਸੀਂ ਅਪੋਕਸੀ ਪ੍ਰਾਈਮਰ ਵਰਤਦੇ ਹਾਂ।
ਹਾਂ,
ਅਗਰ ਤੁਸੀਂ ਇਹਦੀ ਕੁਆਲਿਟੀ ਪ੍ਰਾਈਮਰ ਦੀ ਵੀ ਦੇਖੋ ਨਾ ਹੱਥ ਫੇਰ ਕੇ, ਇਹ ਵੀ ਪੇਂਟ ਵਰਗੀ ਕੁਆਲਿਟੀ ਹੈ ਇਹਦੀ।
ਇਹ ਤਾਂ ਰੰਗ ਨਾਲ ਦੀ ਹੈ ਬਈ।
ਇਹ ਪ੍ਰਾਈਮਰ ਲੱਗਿਆ ਹੋਇਆ ਦੇਖੋ।
ਬਿਲਕੁਲ ਬਿਲਕੁਲ ਬਾਈ।
ਇਹ ਅਪੋਕਸੀ ਪ੍ਰਾਈਮਰ ਜਿੱਥੋਂ ਮਰਜ਼ੀ ਤੁਸੀਂ ਦੁਕਾਨਦਾਰ ਨੂੰ ਇਹ ਪੁੱਛ ਕੇ ਦੇਖ ਲਓ, ਕਿਸੇ ਵੀ ਰੰਗ ਵਾਲੇ ਨੂੰ, ਵੀ ਅਪੋਕਸੀ ਪ੍ਰਾਈਮਰ ਕਿੰਨੇ ਰੁਪਏ ਲੀਟਰ ਸਾਨੂੰ ਮਿਲੂਗਾ, ਅਸੀਂ ਘਰੇ ਕਰਨਾ। ਇਹ ਲਗਭਗ 400 ਰੁਪਏ ਲੀਟਰ ਅਪੋਕਸੀ ਪ੍ਰਾਈਮਰ ਸਾਨੂੰ ਕੰਪਨੀ ਤੋਂ ਲੈਂਡ ਕਰਦਾ। ਜੇ ਬਾਜ਼ਾਰ ਦੇ ਵਿੱਚ ਜਿੰਨੀਆਂ ਮਸ਼ੀਨਾਂ ਨੂੰ ਕੰਮ ਹੁੰਦਾ, ਉਹ 200-250 ਰੁਪਏ ਲੀਟਰ ਰੰਗ ਕਰ ਦਿੰਦੇ ਆ।
ਅੱਛਾ ਹਾਂ, ਉਹ ਰੰਗ ਦਾ ਕੋਈ ਫਾਇਦਾ ਨਹੀਂ ਹੁੰਦਾ, ਉਹ ਤਾਂ ਪਾਪੜੀ ਬਣ ਤੋਂ ਉਤਰਨ ਲੱਗ ਜਾਂਦਾ।
ਹਾਂਜੀ, ਹੁਣ ਆਜੋ ਤੁਹਾਨੂੰ ਬਾਹਰ ਮੈਂ ਰੰਗ ਹੁੰਦਾ ਵੀ ਦਿਖਾਉਣਾ। ਇਸ ਤੋਂ ਬਾਅਦ
ਬਾਈ ਜਿੰਮਾਂ ਵੀ ਦਿਖਾਵਾਂਗੇ, ਸਕਿੱਪ ਨਾ ਕਰਿਓ, ਵੀਡੀਓ ਸ਼ੇਅਰ ਕਰਕੇ ਆਪਣੇ ਪਿੰਡ ਦੇ ਸਰਪੰਚ ਸਾਹਿਬ ਤੱਕ ਜ਼ਰੂਰ ਭੇਜ ਦਿਓ। ਜੇ ਉਹਨਾਂ ਨੇ ਆਪਣੇ ਪਿੰਡ 'ਚ ਜਿੰਮਾਂ ਲਾਉਣੀਆਂ ਨੇ, ਜੇ ਅਸਲੀ ਜਿੰਮਾਂ ਲਾਉਣੀਆਂ ਨੇ ਤਾਂ ਬਾਈ ਕੋਲੇ ਆ ਜਿਓ। ਬਹੁਤ ਪੁਰਾਣਾ ਬਾਈ ਦਾ ਰਿਕਾਰਡ ਆ, ਇੱਕ ਵੀ ਲਾਂਭਾ ਨਹੀਂ ਆਇਆ। ਪਿਛਲੇ ਸਾਲ ਵੀ ਵੀਡੀਓ ਪਾਈ ਸੀ।
ਹੁਣ ਦੇਖੋ, ਮਸ਼ੀਨਾਂ ਤੋਂ ਲੋਕਾਂ ਦੇ ਰੰਗ ਹੁੰਦਾ ਦੇਖਦੇ ਹੋਵੋਗੇ ਰੇਗਮਾਰ ਰੱਖ ਕੇ।
ਹਾਂਜੀ, ਨੇੜੇ ਲਿਆ।
ਸਾਡੀ ਕਾਰਾਂ ਦਾ ਜਿਵੇਂ ਪੇਂਟ ਹੁੰਦਾ ਪਾਣੀ ਨਾਲ, ਉਸੇ ਤਰੀਕੇ ਨਾਲ ਧੁਲਾਈ ਹੋ ਰਹੀ ਹੈ ਇਹਦੀ ਹੁਣ।
ਹਾਂਜੀ ਹਾਂਜੀ, ਤਲਾਈ ਕਰਕੇ ਦੂਆ ਪੇਂਟ ਕਰੋ ਹੁਣ।
ਧੁਲਾਈ ਕਰਕੇ ਫਿਰ ਪੇਂਟ ਹੋਣਾ, ਕਾਰਾਂ ਨਾਲ ਵਾਂਗੂ ਧੁਲਾਈ ਕਰਕੇ ਇਹਨੂੰ ਸਾਰੇ ਨੂੰ ਦੇਖੋ।
ਹਾਂਜੀ, ਚਲੋ ਬਾਈ ਕਰੀ ਚਲੋ ਤਲਾਈ।
ਤੁਸੀਂ ਇਹਨੂੰ ਜਿੱਥੇ ਮਰਜ਼ੀ ਦੇਖੋਗੇ ਜਮਾਂ ਸੌਫਟ ਪਿਆ, ਤੁਸੀਂ ਹੱਥ ਫੇਰ ਕੇ ਦੇਖੋ ਜਮਾਂ ਕੂਲਾ ਮੁਲਾਇਮ ਕਰਤਾ। ਸਰਪੰਚ ਸਾਹਿਬ ਕਰੋ ਚੈੱਕ ਇਹਨੂੰ, ਤੁਸੀਂ ਹੱਥ ਫੇਰ ਕੇ ਬਿਲਕੁਲ ਸਿਰ ਵਰਗਾ ਮੁਲਾਇਮ ਕਰਤਾ।
ਲਾਲਾ ਜੀ ਦੇ ਸਿਰ ਵਰਗਾ ਹੈਗਾ ਜਮਾ।
ਫਿਰ ਇਹਨੂੰ ਪ੍ਰਾਈਮਰ ਹੋਣਾ। ਆਜੋ ਤੁਹਾਨੂੰ ਦਿਖਾਵਾਂ, ਇਸ ਸਾਈਡ ਉਹ ਰੱਖਿਆ ਪਿਆ ਤਿਆਰ ਕਰਕੇ ਜਿਹੜਾ ਇਹ ਪੇਂਟ ਲਈ ਹੁਣ ਤਿਆਰ ਆ।
ਐਸੇ ਸੁਕਾਤਾ, ਹੁਣ ਇਹ ਪੇਂਟ ਲਈ ਬਿਲਕੁਲ ਤਿਆਰ ਹੈਗਾ
ਹੁਣ ਇਹਦੇ ਤੇ ਪੇਂਟ ਕਰਨਾ, ਇਹਨੂੰ ਜਿੱਥੇ ਮਰਜ਼ੀ ਤੁਸੀਂ ਹੱਥ ਫੇਰ ਕੇ ਦੇਖੋ, ਸੌਫਟਨੈਸ ਦੇਖੋ ਇਹਦੀ। ਇਹ ਕਾਰ ਵਾਲਾ ਅਸੀਂ ਬੇਸ ਤਿਆਰ ਕਰ ਲਿਆ, ਜਦੋਂ ਬੇਸ ਹੀ ਨਹੀਂ ਤਿਆਰ ਥੱਲੇ, ਜਦੋਂ ਉਵੇਂ ਰੰਗ ਮਾਰ ਦੇਣਾ, ਰੰਗ ਨੇ ਵੀ ਖਰਾਬ ਹੋਣਾ।
ਬਾਈ, ਪਤਾ ਹੀ ਨਹੀਂ ਲੱਗਦਾ ਤੇ। ਉਹਦਾ ਗ੍ਰਾਈਂਡਰ ਜਾਂ ਮਾਰ ਕੇ ਰੰਗ ਮਾਰ ਦਿੰਦੇ ਨੇ, ਫਾਹਾ ਵੱਢ ਦਿੰਦੇ ਨੇ।
ਹਾਂ, ਪਾਈਪ ਦੀ ਕੁਆਲਿਟੀ,
ਆਹ ਚੀਜ਼ ਤਾਂ ਪਹਿਲੀ ਵਾਰ ਤੁਹਾਡੇ ਕੋਲੇ ਦੇਖੀ ਹੈ ਬਈ, ਹਨਾ। ਆਹ ਦੇਖੋ
ਹਰ ਕੰਮ ਅਸੀਂ ਬਹੁਤ ਬਰੀਕੀ ਨਾਲ ਕਰਕੇ ਦਿੰਨੇ ਆ।
ਬਾਈ ਦੀ ਆਪਦੀ ਜਿੰਮ ਵੀ ਆ ਕੁੱਪ ਕਲਾਂ ਦੇ ਵਿੱਚ, ਬਹੁਤ ਵੱਡਾ ਕੰਮ ਆ, ਕੋਈ ਛੋਟੀ ਮੋਟੀ ਗੱਲਬਾਤ ਨਹੀਂ। ਆਹ ਦੇਖ ਲਓ, ਫੈਕਟਰੀ ਦਿਖਾ ਦੇ।
ਹੁਣ ਇੱਥੋਂ ਤੁਸੀਂ ਉਹ ਸਾਹਮਣੇ ਪਾਰਕਾਂ ਵਾਲਾ ਜਿਮ ਪਿਆ ਦੇਖੋ, ਝੂਲਾ ਹਵਾ ਨਾਲ ਘੁੰਮਦਾ ਪਿਆ ਸਾਡਾ। ਆਪਾਂ ਇੱਥੇ ਤੁਰੇ ਜਾ ਰਹੇ ਹਾਂ, ਦੇਖੋ ਸਿਰਫ ਹਵਾ ਨਾਲ ਹੀ ਘੁੰਮਦਾ ਪਿਆ, ਆਪਾਂ ਕੋਈ ਘੁਮਾ ਕੇ ਨਹੀਂ ਆਏ ਹੈਗੇ।
ਹਾਂਜੀ ਹਾਂ, ਘੁੰਮੀ ਹੈ। ਲੈਵਲ ਚੈੱਕ ਤਾਂ ਹਨਾ ਬਾਈ ਉਹ ਇਹ ਹੋ ਗਿਆ। ਤੇ ਪਹਿਲਾਂ ਜਿੰਮਾਂ ਦਿਖਾ ਦਈਏ ਇੱਧਰ, ਫਿਰ ਦਿਖਾਉਣੇ ਆਪਾਂ ਉਹ ਝੂਲੇ। ਆ ਜਾਓ ਬਾਈ, ਜਿੰਮਾਂ ਦਿਖਾਈਏ ਤੁਹਾਨੂੰ, ਨਵੀਆਂ ਨਵੇਂ ਤਰੀਕੇ ਦੀਆਂ ਜਿੰਮਾਂ ਨੇ। ਇੱਕ ਆਹ ਕੀ ਚੀਜ਼ ਆ ਗਈ ਬਾਈ? ਆਹ ਵੀਡੀਓ ਆਪਣੇ ਪਿੰਡ ਦੇ ਮਾਨਯੋਗ ਸਰਪੰਚ ਸਾਹਿਬ ਨੂੰ ਜਰੂਰ ਸੈਂਡ ਕਰ ਦਿਓ। ਜੇ ਪਿੰਡ 'ਚ ਜਿੰਮ ਲਾਉਣੀ ਹੈਗੀ, ਬੇਸ਼ੱਕ ਦੋ ਮਸ਼ੀਨਾਂ ਘੱਟ ਲਾ ਲਓ, ਪਰ ਜਲੰਧਰ ਤੋਂ ਲਿਆ ਕੇ ਕਬਾੜ ਨਾ ਲਾਓ। ਮਲੇਰਕੋਟਲੇ 'ਚ ਆਹ ਬਾਈ ਬਣਾਉਂਦਾ ਸਿਰਾ। ਆਹ ਦੇਖੋ, ਇਹਦੀ ਗਾਰੰਟੀ ਗਰੰਟੀ ਕਿੰਨੀ ਕੁ ਹੁੰਦੀ ਹੈ ਬਾਈ?
ਸਾਡੀ 1 ਸਾਲ ਦੀ ਸਭ ਕਾਸੇ ਦੀ ਫੁੱਲ ਫਲੈਜ, ਸਭ ਕਾਸੇ ਦੀ A to Z guarantee ਆ ਹਰ ਚੀਜ਼ ਦੀ।
ਆਹ ਜਿੰਮਾਂ ਤਾਂ ਜਿਵੇਂ ਆਪਣੀਆਂ ਪ੍ਰਾਈਵੇਟ ਜਿੰਮਾਂ ਹੁੰਦੀਆਂ ਨੇ ਨਾ, ਉਹਨਾਂ ਤੋਂ ਲਾਈਆਂ ਹੁੰਦੀਆਂ ਨੇ।
ਹਾਂਜੀ, ਇਹ ਅਸੀਂ ਪ੍ਰਾਈਵੇਟ 'ਚ ਵੀ ਦੇ ਦਿੰਨੇ ਆ, ਜੇ ਸਰਕਾਰੀ 'ਚ ਬੰਦੇ ਜੈਸਾ ਸਾਡੇ ਕੋਲੇ ਤੁਹਾਡਾ ਸਰਕਾਰੀ ਦਾ ਬਜਟ ਹੈ, ਅਸੀਂ ਉਹਨੂੰ ਸਰਕਾਰੀ 'ਚ ਵੀ ਦੇ ਦਿੰਨੇ ਆ।
ਪ੍ਰਾਈਵੇਟ 'ਚ ਤਾਂ ਕਹਿੰਦੇ ਕਰੋੜਾਂ ਰੁਪਏ ਲੱਗ ਜਾਂਦਾ ਜਿੰਮਾਂ ਤੇ ਬਈ, 20-20 ਲੱਖ ਦੀਆਂ ਮਸ਼ੀਨਾਂ ਹੁੰਦੀਆਂ ਨੇ।
ਇਹ ਸਭ ਗੱਲਾਂ ਨੇ ਸਭ 20-20 ਲੱਖ ਰੁਪਏ ਦੀਆਂ ਲਾ ਕੇ 15 ਲੱਖ ਰੁਪਈਆ ਹਰ ਬੰਦਾ ਕਹਿਣ ਲੱਗ ਜਾਂਦਾ ਵੀ ਕੋਈ ਹੋਰ ਨਾ ਖੋਲ ਲੈ, 30 ਲੱਖ ਬੋਲੋ।
ਅੱਛਾ ਵੀ ਕੰਪੀਟੀਸ਼ਨ ਨਾ ਹੋ ਜੇ।
ਉਹ 30, ਹਾਂ 30 ਲੱਖ ਬੋਲਦੇ ਬੋਲਦੇ ਇਹ ਭੁੱਲ ਹੀ ਜਾਂਦੇ ਆ ਵੀ ਅਸੀਂ ਲਾਇਆ ਅਸਲ 'ਚ ਕਿੰਨਾ ਸੀ।
ਲੱਕੀ ਬੈਠਾ ਹੈ ਦੱਸਣ ਵਾਸਤੇ ਕਿੰਨੇ ਕੁ ਰੁਪਏ 'ਚ ਤਿਆਰ ਹੋ ਜੂ ਜਿੰਮ ਪ੍ਰਾਈਵੇਟ ਖੋਲੇ ਹੋਏ?
ਜਿਹੜੀ ਪ੍ਰਾਈਵੇਟ ਜਿਮ ਅਗਰ ਤੁਸੀਂ ਰੂਰਲ ਦੇ ਵਿੱਚ ਖੋਲਦੇ ਹੋ, ਰੂਰਲ 'ਚ ਬਿਨਾਂ ਕਾਰਡੀਓ ਤੋਂ, ਜਾਣੀ ਜੀ ਭੱਜਣ ਵਾਲੀਆਂ ਟ੍ਰੈਡਮਿਲਾਂ ਔਰ ਸਾਈਕਲਾਂ ਨੂੰ ਛੱਡ ਕੇ, ਅਸੀਂ ਕੰਪਲੀਟ ਜਿਮ ਤੁਹਾਨੂੰ 4.5 ਲੱਖ ਰੁਪਏ 'ਚ ਦੇ ਦਾਂਗੇ, ਜਿਹ 'ਚ 20 ਆਈਟਮਾਂ ਹੋਣਗੀਆਂ।
ਹਾਂ,
ਜਿਮ ਦਾ ਹਰ ਮੇਜਰ ਕੰਮ ਸਾਰਾ ਉਹਦੇ ਵਿੱਚ ਹੁੰਦਾ ਹੋਊ। ਅਗਰ ਕਿਸੇ ਨੇ ਪ੍ਰਾਈਵੇਟ ਜਿਮ ਖੋਲਣੀ ਆ, ਅਸੀਂ 4.5 ਲੱਖ ਰੁਪਏ ਦੇ ਵਿੱਚ ਕੰਪਲੀਟ ਜਿਮ ਦੇ ਦਾਂਗੇ ਤੁਹਾਨੂੰ, ਸਮੇਤ ਰਾਡਾਂ ਕੰਪਲੀਟ ਓਲੰਪਿਕ ਸਾਈਜ਼ ਦੀਆਂ, ਡੰਬਲ, ਰਬੜ ਕੋਟਡ ਪਲੇਟਾਂ, 400 ਕਿਲੋ ਰਬੜ ਕੋਟਡ ਪਲੇਟਾਂ, ਮਸ਼ੀਨਾਂ, ਟੋਟਲ 20 ਆਈਟਮਾਂ ਤੁਹਾਨੂੰ ਕੰਪਲੀਟ ਉਹਦੇ 'ਚ ਦਵਾਂਗੇ, ਬਿਨਾਂ ਕਾਰਡੀਓ ਤੋਂ ਭੱਜਣ ਵਾਲੀਆਂ ਮਸ਼ੀਨਾਂ ਨੂੰ ਛੱਡ ਕੇ।
ਮਸ਼ੀਨਾਂ ਕਿੰਨੀਆਂ ਹੋਣਗੀਆਂ? ਜੇ ਸਰਕਾਰੀ ਵੀ ਖੋਲ੍ਹਣੀ ਕਿਸੇ ਨੇ, ਉਹ ਵੀ ਆ ਜਿਓ। ਆਹ ਦੇਖੋ ਜੀ, ਹੁਣ ਜਿਵੇਂ ਆਹ ਜਿੰਮ ਆ ਬਾਈ, ਇਹ 'ਚ ਕੀ ਕੀ ਚੀਜ਼ਾਂ ਆ ਗਈਆਂ ਦਿਖਾਓ।
ਇਹ ਹੁਣ ਅਸੀਂ ਇਹ ਮਸ਼ੀਨ ਜਿਹੜੀ ਬਣਾਈ ਹੈ ਨਾ, ਟੈਕਨੀਕਲੀ ਜਮਾਂ ਇੰਪੋਰਟਡ ਦੇ ਉੱਤੇ ਹਰ ਚੀਜ਼ ਅਸੀਂ ਕੋਸ਼ਿਸ਼ ਕਰਦੇ ਹਾਂ ਜੋ ਬਾਹਰਲੀਆਂ ਟੈਕਨੀਕਾਂ ਦੇ ਵਿੱਚ ਹੈ ਉਹ ਆਵੇ। ਪਹਿਲਾਂ ਅਸੀਂ ਪੱਟਾਂ ਦੀਆਂ ਮਸ਼ੀਨ ਜਿਹੜੀ ਬਣਦੀ ਸੀਗੀ, ਬੈਠ ਕੇ ਲਗਾਉਣ ਲਈ ਅਲੱਗ ਬਣਦੀ ਸੀ ਤੇ ਪੁੱਠਾ ਪੈ ਕੇ ਲਾਉਣੀ ਪੈਂਦੀ ਸੀ ਪੱਟਾਂ ਲਈ।
ਇਹ ਦੋਨਾਂ 'ਚ ਕਰਤੀ,
ਇਹ ਦੋਨੋਂ ਇੱਕੋ ਹੀ ਜਗ੍ਹਾ ਸਿਰਫ ਬੈਠ ਕੇ ਤੁਸੀਂ ਕਰਨੇ ਆ।
ਲਾ ਕੇ ਦਿਖਾਇਓ
ਇੱਥੋਂ ਅਸੀਂ ਜਦੋਂ ਥੱਲੋਂ ਪੱਟਾਂ ਦੀ ਚਲਾਉਣੀ ਆ, ਆਪਾਂ ਨੇ ਸਿਰਫ ਇਸ ਜਗ੍ਹਾ ਤੇ ਲੈਗਸ ਕਰਨੇ ਆ। ਇਹ ਡੰਮੀ ਪੀਸ ਰੱਖਿਆ ਹੋਇਆ, ਮਤਲਬ ਅਸੈਂਬਲ ਕਰਕੇ ਚੈੱਕ, ਇਹਨਾਂ 'ਚ weight ਨਹੀਂ ਪਾਇਆ ਹੋਇਆ ਮਸ਼ੀਨਾਂ 'ਚ। ਤੁਹਾਨੂੰ ਮੈਂ ਵੈਸੇ ਹੀ ਦੱਸ ਦਿੰਦਾ, ਜਦੋਂ ਅਸੀਂ ਇਹ ਥੱਲੋਂ ਲਗਾਉਣੀ ਹੈ ਤਾਂ ਇਹ ਟੈਕਨੀਕ 'ਚ ਜਾਊਗੀ।
ਅੱਛਾ, ਹਾਂ ਬਿਲਕੁਲ,
ਫਿਰ ਜਦੋਂ ਅਸੀਂ ਪੱਟਾਂ ਦੇ ਬੈਕ ਸਾਈਡ ਨੂੰ ਚਲਾਉਣੀ ਹੈ ਮਸ਼ੀਨ ਨੂੰ, ਫਿਰ ਅਸੀਂ ਇੱਥੋਂ ਲੌਕ ਚੇਂਜ ਕਰ ਦਾਂਗੇ ਇਹਦਾ।
ਹਾਂ। ਅੱਛਾ, ਲੌਕ ਹੀ ਚੇਂਜ ਹੋ ਜਾਂਦੇ ਨੇ।
ਹਾਂਜੀ, ਇਹ ਲੌਕ ਖਿੱਚ ਤਾਂ ਉੱਤੇ ਬੈਠੀ ਚੇਂਜ ਹੋ ਕੇ ਗਲੀ 'ਚ ਦੇਖੋ ਬਦਲ ਗਿਆ, ਇੱਥੇ ਪੈ ਗਿਆ, ਅਗਲੀ ਗਲੀ 'ਚ ਪੈ ਗਿਆ, ਤਾਂ ਇਹਨੇ ਉੱਪਰ ਰੁਕ ਜਾਣਾ ਇਸ ਜਗ੍ਹਾ ਜਿੱਥੇ ਹੁਣ ਖੜਾ, ਕਿਉਂਕਿ ਹੁਣ ਇਹ 'ਚ weight ਪਾਇਆ ਨਹੀਂ ਹੋਇਆ, ਇਸ ਕਰਕੇ ਖੜਦਾ ਨਹੀਂ।
ਅੱਛਾ, ਆਪਣੇ ਆਪ ਹੀ ਪੈ ਜਾਂਦਾ ਲੋਕ, ਪਰਾਂ ਵੀ ਨਿਕਲਦਾ। ਹਾਂ ਹਾਂ, ਰੁਕ ਗਿਆ। ਅੱਛਾ ਅੱਛਾ,
ਹਾਂ, ਫਿਰ ਅਸੀਂ ਇਹਦੇ ਉੱਤੇ ਲੱਤਾਂ ਰੱਖਾਂਗੇ ਇਸ ਤਰੀਕੇ ਨਾਲ, ਫਿਰ ਇਹਨੂੰ ਥੱਲੇ ਨੂੰ ਦੱਬਾਂਗੇ।
ਹਾਂ, ਅੱਛਾ,
ਜਦੋਂ ਅਸੀਂ ਥੱਲੇ ਨੂੰ ਦੱਬਣਾ ਫਿਰ ਬੰਦਾ ਉੱਠਦਾ ਥੋੜਾ, ਫਿਰ ਅਸੀਂ ਇਹਨੂੰ ਲੌਕ ਲਾਉਣਾ ਹੁੰਦਾ, ਇਹਨੇ ਫਿਰ ਇੱਥੇ ਚੱਲ ਜਾਣਾ, ਫਿਰ ਇਹਨੇ ਲੌਕ ਨੂੰ ਦੱਬ ਕੇ ਰੱਖਣਾ।
ਉੱਠਦਾ, ਹਾਂ। ਅੱਛਾ, ਆ ਗਿਆ।
ਫਿਰ ਅਸੀਂ ਜਦੋਂ ਵਰਕ ਕਰਾਂਗੇ ਪੱਟਾਂ ਦੇ ਪਿਛਲੇ ਪਾਸੇ, ਤੁਹਾਨੂੰ ਪੁੱਠਾ ਬੈਠਣ ਦੀ, ਉੱਠਣ ਦੀ, ਕਰਨ ਦੀ ਲੋੜ ਸਾਰੀ ਅਸੀਂ ਇਹ 'ਚ ਖਤਮ ਕਰ ਦਿੱਤੀ ਹੈ।
ਨਾਲ ਤਾਂ ਘੱਟ ਤਸਾਰਤਾ, ਨਾਲੇ ਚੀਜ਼ ਵਧੀਆ ਬਣ ਗਈ।
ਨਾਲੇ ਘੱਟ 'ਚ ਸਾਰ, ਨਾਲੇ ਚੀਜ਼ ਵਧੀਆ ਬਣੀ,
ਦੇਖੋ, ਨਾਲੇ ਥਾਂ ਘੱਟ ਘੇਰੂਗੀ। ਫਿਰ ਆਹ ਜਿੰਮਾ ਦੇਖ ਲਓ ਬਾਈ, ਕੱਲੀ ਕੱਲੀ ਮਸ਼ੀਨ ਪੂਰੇ ਸ਼ੌਂਕ ਨਾਲ ਤਿਆਰ ਕੀਤੀ ਆ।
ਨਾਲੇ ਥੋੜੀ ਥਾਂ ਘੱਟ ਕਰਨੀ।
ਆਹ ਨਾ ਲਿਆ ਕੇ ਕਾਗਜ਼ ਉਹ ਥੋਥਾ ਜਿਹਾ ਲਾ ਦਿੰਦੇ ਹੈਗੇ, ਮੋਮੀ ਕਾਗਜ਼ ਹੀ ਹੁੰਦਾ ਹੈਗਾ।
ਸਾਡੀ ਇਹਦੇ ਜਿਹੜੇ ਸੀਟ ਕਵਰਾਂ ਦੀ ਹੈ, 1 ਸਾਲ ਦੀ ਸੀਟ ਕਵਰਾਂ ਦੇ ਤਿੜਕਣ ਦੀ ਵੀ ਗਰੰਟੀ ਹੈ, ਫਟਣ ਦਾ ਬਹੁਤ ਦੂਰ ਦੀ ਗੱਲ ਹੈ।
ਲੈ ਲਓ ਜੇ ਚੰਗੀ ਜਿੰਮ ਲੈਣੀ ਹੈ ਬਾਈ, ਮਾੜੀਆਂ 'ਚ ਪੈਸਾ ਲਾਉਣ ਦਾ ਫਾਇਦਾ ਨਹੀਂ।
1 ਸਾਲ।
ਦੇਖੋ ਜੀ, ਜਿਵੇਂ ਆਹ ਆ ਗਈ ਬਾਈ ਜਿੰਮ, ਆਹ ਦੇਖ ਲਓ ਨਾ, ਚੈੱਕ ਕਰ ਲਓ, ਬਹੁਤ ਤਰ੍ਹਾਂ ਦੀਆਂ ਮਸ਼ੀਨਾਂ ਪਈਆਂ ਨੇ।
ਹੁਣ ਉਧਰ ਇਹਦੇ 'ਚ ਤੁਸੀਂ ਦੇਖੋ ਨੇੜੇ ਆ ਕੇ, ਇਹ ਮਸ਼ੀਨ ਮੇਰੇ ਘਰੇ ਨਹੀਂ ਲੱਗਣੀ, ਮੇਰੇ ਜਿਮ 'ਚ ਨਹੀਂ ਲੱਗਣੀ ਔਰ ਮੇਰੇ ਸ਼ੋਰੂਮ 'ਚ ਨਹੀਂ ਪਈ। ਕਿਸੇ ਬੰਦੇ ਦਾ ਆਰਡਰ ਹੈ ਇਹ ਰੋਪੜ ਜ਼ਿਲ੍ਹੇ ਦਾ, ਜਿਹੜਾ ਆਹ ਕਲਰ 'ਚ ਤਿਆਰ ਹੋਇਆ।
ਅੱਛਾ, ਰੋਪੜ ਤੱਕ ਦੇ ਲੋਕ ਆਉਂਦੇ ਨੇ ਬਾਈ।
ਸਾਡੇ MP 'ਚ ਵੀ ਲੱਗ ਗਿਆ ਜੀ, ਲੱਦਾਖ ਦੇ ਵਿੱਚ ਅਸੀਂ 2 ਜਿਮ ਆਰਮੀ ਨੂੰ ਦੇ ਚੁੱਕੇ ਆ ਲੇਹ ਲੱਦਾਖ 'ਚ। ਲੱਦਾਖ 'ਚ ਮੈਂ ਖੁਦ ਆਪ ਵੀ ਸੈਲਫ ਜਾ ਕੇ ਆਇਆ ਸਮਾਂ।
ਅੱਛਾ
ਇਹ ਤੁਸੀਂ ਆ ਇਹਦੇ ਨੇੜੇ ਆ ਕੇ ਦੇਖੋ, ਇਹਦੀ ਪੇਂਟ ਕੁਆਲਿਟੀ ਦੇਖ ਲਓ, ਕਿਸੇ ਮਸ਼ੀਨ ਦੀ ਵੀ ਦੇਖ ਲਓ। ਚਲੋ ਇਹ ਸਾਰਾ ਆਟੋ ਕੋਟ ਹੈ ਜੀ, ਜੋ ਆਟੋ ਕੋਟ ਕਾਰਾਂ ਨੂੰ ਹੁੰਦਾ ਉਹੀ ਆਟੋ ਕੋਟ 'ਚ ਪੇਂਟ ਕਰਕੇ ਦਿੰਨੇ ਆ।
ਬਾਈ, ਕਾਰਾਂ ਤੇ ਵੀ ਇਹੋ ਜਿਹਾ ਪੇਂਟ ਨਹੀਂ ਹੁੰਦਾ ਇੰਨਾ ਵਧੀਆ। ਦੇਖੋ, ਢਿੱਡ ਇਕੱਠਾ ਹੋ ਜੂ, ਪੰਗਾ ਨਾ ਲੈ, ਹੈ ਨਹੀਂ ਤੂੰ ਐਡੇ ਵਾਲਾ, ਆ ਜਾ ਉੱਠ ਖੜਾ।
ਫਿਰ ਤਾਂ ਪਊਗਾ ਸਰਪੰਚ।
ਤੇ ਆਹ ਦੇਖੋ ਬਈ, ਆਹ ਜਿੰਮ ਆ ਗਈਆਂ, ਇੱਧਰ ਆ ਗਈਆਂ। ਆਹ ਕਿਵੇਂ ਬਈ ਅਲੱਗ ਜੇ ਬਣਾਈ ਪਈ ਹੈਗੀ?
ਇਹਨੂੰ ਕਹਿੰਦੇ ਆ ਜੀ ਕੇਬਲ ਕ੍ਰਾਸ ਫੰਕਸ਼ਨਲ ਟ੍ਰੇਨਰ ਹੈ। ਇਹ 'ਚ ਬਹੁਤ ਸਾਰੀਆਂ ਐਕਸਰਸਾਈਜ਼ਾਂ ਲੱਗ ਜਾਂਦੀਆਂ ਨੇ, ਇਹਨੂੰ ਬਹੁਤ ਸਾਰੇ ਲੋਕ ਘਰਾਂ 'ਚ ਵੀ ਲਾਉਂਦੇ ਆ, ਇਹਨੂੰ ਬਹੁਤ ਸਾਰੇ ਜਿੰਮਾਂ 'ਚ ਵੀ ਲਾਉਂਦੇ ਆ। ਇਹ 'ਚ ਅਗਰ ਮੈਂ ਐਕਸਰਸਾਈਜ਼ਾਂ ਗਿਣਾਉਣ ਲੱਗ ਜਾਂ, ਆਪਣੀ ਵੀਡੀਓ ਅੱਧੇ ਘੰਟੇ ਦੀ ਇਹਦੇ ਤੇ ਬਣ ਜੂ ਲਗਭਗ।
ਲੋ ਤੁਹਾਡਾ ਪੇਜ, ਉਹ ਤੁਹਾਡਾ ਪੇਜ ਖੋਲ ਕੇ ਦੇਖ ਲੈਣਗੇ, ਬਾਈ ਦਾ ਪੇਜ ਆ।
ਹਾਂਜੀ ਹਾਂਜੀ, ਐਲ ਪ੍ਰੋਮੈਟਿਕ ਦੇ ਨਾਮ ਤੇ, ਐਲ ਪ੍ਰੋਮੈਟਿਕ ਉਸ ਦੇ ਨਾਮ ਤੇ ਸਾਡਾ ਇੰਸਟਾਗ੍ਰਾਮ ਵੀ ਹੈ, ਸਾਰਾ ਕੁਝ ਚੱਲਦਾ, ਤੁਸੀਂ ਉਹਨੂੰ ਸਰਚ ਕਰ ਸਕਦੇ ਹੋ।
ਹਾਂਜੀ, ਆਹ ਕਿਵੇਂ ਬਾਈ ਤਾਹਾਂ ਖੜ ਕੇ ਲੋਕ ਦੇ।
ਇਹ ਵੀ ਇੱਕ ਲੱਗਣ ਵਾਲੀ ਜਿੰਮਾਂ ਦੀ ਮੇਜਰ ਮਸ਼ੀਨਾਂ 'ਚ ਦੋਨੇ ਮਸ਼ੀਨਾਂ ਨੇ ਜਿਹੜੀਆਂ ਮੇਨ ਮਸ਼ੀਨਾਂ ਨੇ। ਇਹਦੇ ਵਿੱਚ ਸਾਡੀ
ਇਹ ਤਾਂ ਬਈ ਆਮ ਤਾਂ ਉਹੀ ਹੁੰਦਾ ਸੜਿਆ ਜਿਹਾ ਕੰਮ, ਤੁਸੀਂ ਆ ਬਾਹਲਾ ਸਟੀਲ ਸਟੂਲ ਜੀ ਪਾ ਕੇ ਬੈਰਿੰਗ ਲਾਏ ਹੋਏ ਚ
ਇਹਦੇ 'ਚ ਜਿਹੜੀ ਸਾਫਟ ਹੈ, ਹੁਣ ਦੇਖੋ ਇਹ ਫਿੱਟ ਕਰੀ ਹੋਈ ਹੈ, ਚਾਹੇ ਤੁਸੀਂ ਇਹਨੂੰ ਹੱਥ ਨੂੰ ਲਾ ਕੇ ਕੱਪੜਿਆਂ ਨੂੰ ਲਾ ਲਓ, ਮੇਰੇ ਹੱਥ ਦੇ ਉੱਤੇ ਤੇਲ ਨਹੀਂ ਲੱਗੇਗਾ। ਔਰ ਅਸੀਂ ਸਾਡੀਆਂ ਜਿੰਨੀਆਂ ਮਸ਼ੀਨਾਂ ਨੇ, ਅਸੀਂ ਕਹਿੰਦੇ ਹਾਂ ਸਾਡੀ ਮਸ਼ੀਨ ਨੂੰ ਕਿਸੇ ਨੂੰ ਤੇਲ ਦੇਣ ਦੀ ਜ਼ਰੂਰਤ ਨਹੀਂ, ਬਸ ਸਿਰਫ ਕੱਪੜਾ ਮਾਰ ਕੇ ਸਾਫ਼ ਰੱਖੋ, ਸੁੱਕੀਆਂ ਰੱਖੋ, ਚਲਾਈ ਚੱਲੋ, ਸਾਡੀ ਗਾਰੰਟੀ ਹੈ।
ਨਹੀਂ ਲੱਗਿਆ। ਸਟੀਲ ਆ ਇਹ, ਕਿਹੜਾ ਲੋਹਾ ਵੀ 1000 ਰੁਪਏ ਜੂਗੀ।
ਇਹ ਇੰਡਕਸ਼ਨ ਹੈ ਜੀ, ਇਹ ਸਟੀਲ ਵੀ ਨਹੀਂ, ਸਟੀਲ ਤੋਂ ਵੀ ਉੱਪਰ ਹੈ ਇਹ।
ਅੱਛਾ, ਸਟੀਲ ਤੋਂ ਵੀ ਉੱਪਰ ਹੈਗਾ।
ਹਾਂਜੀ, ਇਹ ਇੰਡਕਸ਼ਨ ਰੋਡ ਹੈ ਜਿਹੜੀ।
ਹੁਣ ਇਹਦੇ ਕੀ ਕੀ ਕੰਮ ਨੇ ਮਸ਼ੀਨ ਦੇ?
ਹੁਣ ਇਹਦੇ ਕੰਮ ਤੋਂ ਬਿਨਾਂ ਇਹਦੀ ਚਲਾਈ ਦੇਖੋ ਪਹਿਲਾਂ। ਹੁਣ ਅਪਰੋਕਸੀਮੇਟਲੀ ਆ ਰੋਡ 22-23 ਕਿਲੋ ਦੀ ਤਾਂ ਹੋਊਗੀ ਸਰਪੰਚ ਸਾਹਿਬ ਤੁਹਾਡੇ ਹਿਸਾਬ ਨਾਲ, ਠੀਕ ਹੈ ਜੀ।
ਆਰਾਮ ਨਾਲ ਵਾਧੂ ਬਈ।
ਹੁਣ ਮੈਂ ਇਹਨੂੰ ਚਲਾ ਕੇ ਤੁਹਾਨੂੰ ਦਿਖਾਉਣਾ ਇਹਨੂੰ।
ਚਲਾਉਣ ਤੋਂ ਬਿਨਾਂ ਹੋਲਡ ਡਾਊਨ ਦੇਖੋ, ਇੱਕੋ ਇੰਨੀ ਐਕੂਰੇਸੀ ਹੈ ਸਾਡੀ।
ਦੇਖੋ, ਇਹ ਜਿੰਮਾਂ ਸਿਰਫ ਮਲੇਰਕੋਟਲੇ ਤੇ ਕੁੱਪ ਕਲਾਂ ਵਾਲੀਆਂ ਹੀ ਕਰਨਗੀਆਂ, ਹੋਰ ਸ਼ਹਿਰ ਚੋਂ ਜਿੱਥੋਂ ਮਰਜ਼ੀ ਲਓ ਤੁਸੀਂ, ਉਹ ਨਹੀਂ ਚੱਲਦੀਆਂ।
ਹੁਣ ਇਹ ਐਕੂਰੇਸੀ ਇੰਨੀ ਹੈ ਕਿ ਲਓ ਇੱਥੋਂ ਆਪਾਂ ਉਹਨੂੰ ਛੱਡਤਾ, ਆਪੇ ਆ ਰਹੀ ਹੈ ਉੱਪਰ। ਐਕੂਰੇਸੀ ਇੰਨੀ ਹੈ। ਹੁਣ ਇਹਦੀ ਐਕੂਰੇਸੀ ਦਾ ਕਾਰਨ ਇਹ ਇੰਡਕਸ਼ਨ ਰੋਡ ਹੈ, ਪਲੱਸ ਇਹਦੇ 'ਚ ਲੱਗੇ ਹੋਏ ਇੰਪੋਰਟਡ ਲੀਨੀਅਰ ਬੈਰਿੰਗ ਨੇ, LM bearing ਕਹਿੰਦੇ ਲੀਨੀਅਰ, ਜਿਹੜੇ ਜਿਵੇਂ ਚੈਨ ਚੱਲਦੀ ਹੁੰਦੀ ਹੈ ਟੈਂਕਰ ਦੇ ਵਿੱਚ, ਉਸੇ ਤਰੀਕੇ ਨਾਲ ਨਾ ਜੋ ਚੈਨ ਹੁੰਦੀ ਹੈ ਉਹ ਚੱਲਦੀ ਹੈ ਉੱਪਰ ਨੀਚੇ। ਹੁਣ ਇਹਨੂੰ ਹਰੇਕ ਬੰਦਾ ਕਿਉਂ ਨਹੀਂ ਬਣਾਉਂਦਾ, ਮੈਂ ਤੁਹਾਨੂੰ ਉਹ ਵੀ ਦੱਸ ਦਿੰਦਾ।
ਅੱਛਾ।
ਕਹੇ ਤੋਂ ਅਗਰ ਕੋਈ ਬਣਾ ਵੀ ਦੇਵੇ ਤਾਂ ਇਹ ਸਹੀ ਨਹੀਂ ਚੱਲਦੀ।
ਹੂੰ
ਇਹ 'ਚ ਸਪੇਸ ਦੇਖੋ ਨੇੜੇ ਲਿਆ ਕੇ ਤੁਸੀਂ, ਬਿਲਕੁਲ ਤੁਹਾਨੂੰ ਸਪੇਸ ਨਹੀਂ ਮਿਲੂਗੀ ਬੈਰਿੰਗ ਦੇ ਵਿੱਚ, ਬਿਲਕੁਲ ਜ਼ੀਰੋ, ਨਾਲ ਹਵਾ ਸਮਾਨ ਵੀ ਨਹੀਂ।
ਹੂੰ ਬਿਲਕੁਲ
ਅਗਰ ਦੇਖੋ ਹੁਣ ਇਹ ਹਵਾ ਸਮਾਨ ਨਾਲ ਇੱਥੇ ਫਰਕ ਹੈ, ਇੱਥੇ ਇਹਨਾਂ ਨੇ ਦੋਨੇ ਜਕੜੇ ਹੋਏ ਨੇ ਬੈਰਿੰਗ ਆਪਸ 'ਚ।
ਬਿਲਕੁਲ।
ਅਗਰ ਇਹ ਜਕੜੇ ਹੋਏ ਬੈਰਿੰਗ ਉੱਪਰ ਜਾ ਕੇ ਆ ਸਾਫਟ ਹਲਕੀ ਜਿਹੀ ਵੀ ਉਸ ਸਾਈਡ ਚਲੀ ਗਈ, ਇਹਨੇ ਉੱਪਰ ਨਹੀਂ ਜਾਣਾ, ਫਸ ਜਾਣਾ।
ਹੂੰ
ਜੇ ਨੀਚੋਂ ਬਾਹਰ ਹੋ ਗਈ ਤਾਂ ਹਲਕੀ ਜਿਹੀ ਵੀ ਨੀਚੇ ਨੇ ਵਜਨ ਨੇ ਦੱਬ ਲੈਣਾ ਔਰ ਬੈਰਿੰਗ ਟੁੱਟ ਜਾਣਗੇ। ਇਸ ਕਰਕੇ ਇਹਨੂੰ ਬਣਾਉਣ ਦਾ ਪੰਗਾ ਹਰ ਕੋਈ ਬੈਰਿੰਗਾਂ 'ਚ ਨਹੀਂ ਲੈਂਦਾ, ਬੁਸ਼ ਠੋਕ ਕੇ ਓਕੇ ਕਹਾਣੀ।
ਉਹ ਤੇ ਰੰਗ ਹੋਰ ਆ ਬਾਈ, ਇਹ ਤੇ ਰੰਗ ਹੋਰ ਆ, ਕੀ ਚੱਕਰ
ਇਹ ਤੁਸੀਂ ਰੰਗ ਆਪਦੀ ਮਰਜ਼ੀ ਦਾ ਕਰਵਾ ਸਕਦੇ ਹੋ, ਜਿਹੜਾ ਮਰਜ਼ੀ ਕਹੋਗੇ ਉਹ ਕਰ ਦਾਂਗੇ, ਪਰ ਕੁਛ ਕੁ ਰੰਗ ਅਸੀਂ ਮਨਾ ਕਰ ਦਿੰਦੇ ਆ ਜਿਹੜੇ ਸੋਹਣੇ ਨਹੀਂ ਲੱਗਦੇ।
ਆ? ਜਿਹੜਾ ਮਰਜ਼ੀ ਰੰਗ ਕਰਵਾ ਲਈਏ।
ਕਈ ਵਾਰੀ ਕਸਟਮਰ ਦੀ ਐਸੀ ਡਿਮਾਂਡ ਹੋ ਜਾਂਦੀ ਹੈ, ਉੱਥੇ ਸੋਹਣਾ ਨਹੀਂ ਲੱਗਦਾ, ਸਮੇਂ ਨਾਲ ਬਰਬਾਦ ਹੋਣ ਵਾਲਾ ਰੰਗ ਹੁੰਦਾ।
ਹੁਣ ਮਸ਼ੀਨਾਂ ਕਈ ਤਰ੍ਹਾਂ ਦੀਆਂ ਹੋਣਗੀਆਂ ਜਿੰਮ ਵਾਲੀਆਂ ਹਨਾ, ਤੁਹਾਨੂੰ ਕਵੇ ਕੋਈ ਵੀ ਆਹ ਮਸ਼ੀਨ ਬਣਾਉਣੀ ਆ, ਫੋਟੋ ਦਿਖਾ ਦਿਓ ਕੋਈ।
ਹਾਂਜੀ, ਜਿਹੜੀ ਮਰਜ਼ੀ ਬਣਵਾ ਲਓ ਜੀ, ਸਾਡਾ ਰੱਬ ਦਾ ਤਜਰਬਾ ਇੰਨਾ ਕੁ ਹੈ।
ਜਿੰਮਾਂ ਇਨਡੋਰ ਤੇ ਓਪਨ ਡੋਰ, ਆਊਟਡੋਰ ਦੋਨੇ ਬਣਾ ਦੋਗੇ?
ਆਊਟਡੋਰ ਸਾਰੀਆਂ ਬਣਾਉਂਦੇ ਆ। ਹਾਂਜੀ ਹਾਂਜੀ।
ਅੱਜ ਅੱਗੇ ਤੁਹਾਨੂੰ ਬਈ ਜਿਹੜੀਆਂ ਪਾਰਕ ਵਾਲੀਆਂ ਜਿੰਮਾਂ ਹੁੰਦੀਆਂ ਨੇ ਉਹ ਵੀ ਦਿਖਾਉਣੇ ਹੈਗੇ, ਤੇ ਨੰਬਰ ਬਾਈ ਉਹਨਾਂ ਦਾ ਸਕਰੀਨ ਤੇ ਚੱਲ ਰਿਹਾ ਹੈਗਾ।
ਈਵਨ ਕਿ ਘਰਾਂ 'ਚ ਲੱਗਣ ਵਾਲੇ ਜਿਹੜੇ ਘਰੇ ਆਪਾਂ ਕੋਠੀ 'ਚ ਲਾਉਣ ਵਾਲਾ ਜਿਹੜਾ A class ਝੂਲਾ, ਅਸੀਂ ਹੁਣ ਉਹ ਵੀ ਬਣਾਉਣੇ ਸ਼ੁਰੂ ਕੀਤੇ ਆ, ਬਣਾਏ ਆ, ਬਹੁਤ ਸੋਹਣੇ A class ਬਣੇ ਆ, ਬਟ ਇਸ ਟਾਈਮ ਮੇਰੇ ਪਾਸ ਇੱਥੇ ਤੁਹਾਨੂੰ ਦਿਖਾਉਣ ਲਈ ਬਣਿਆ ਹੋਇਆ ਹੈ ਹੀ ਨਹੀਂ ਸਾਡੇ ਕੋਲੇ।
ਹਾਂ, ਅੱਛਾ ਅੱਛਾ ਅੱਛਾ, ਚਲੋ ਕੋਈ ਗੱਲ ਨਹੀਂ, ਅਗਲੀ ਵਾਰ ਉਦੋਂ ਦਿਖਾ ਦਾਂਗੇ ਬਾਈ, ਸਪੈਸ਼ਲ ਦਿਖਾ ਦਾਂਗੇ ਤੁਹਾਡਾ ਤਾਂ ਕੋਈ ਗੱਲ ਨਹੀਂ।
ਹਾਂਜੀ ਹਾਂਜੀ।
ਮਿਹਨਤ ਕਰਕੇ ਬਾਈ ਇੱਥੇ ਤੱਕ ਆਇਆਗਾ। ਸਪੋਰਟਸ ਨਾਲ ਬਾਈ ਦਾ ਪਿਆਰ ਹੀ ਇੰਨਾ ਹੈਗਾ, ਜਿੰਮਾਂ 'ਚ ਕਦੇ ਬਾਈ ਧੋਖਾ ਨਹੀਂ ਕਰੂਗਾ, ਕਿਉਂਕਿ ਜਿਹੜਾ ਖਿਡਾਰੀ ਹੁੰਦਾ ਉਹਦੇ ਮਨ 'ਚ ਧੋਖਾ ਕਰਨ ਵਾਲੀ ਗੱਲ ਤਾਂ ਬਹੁਤ ਦੂਰ ਹੁੰਦੀ ਹੈਗੀ। ਆਹ ਜ਼ੀਰੋ ਲੈਵਲ 'ਤੇ ਆਹ ਚੀਜ਼ਾਂ ਬਣਾਈਆਂ ਹੋਈਆਂ ਨੇ, ਇਹ ਜਿਹੀਆਂ ਚੀਜ਼ਾਂ ਤੁਹਾਨੂੰ ਸਰਕਾਰ ਪੈਸਾ ਤਾਂ ਦੇ ਦੂ ਪਰ ਆਹ ਚੀਜ਼ਾਂ ਨਹੀਂ ਦੇ ਸਕਦੀ।
ਸਰਪੰਚ ਸਾਹਿਬ ਨੇ ਆਰਾਮ ਨਾਲ ਹੱਥ ਨਾਲ ਤੁਸੀਂ ਘੁਮਾਤਾ, ਦੇਖੋ ਥੱਲੇ ਨਿਗਾਹ ਮਰਾਓ ਜ਼ਮੀਨ ਤੇ, ਨਾ ਕਿੱਲ ਨਾਲ ਕਿਸੇ ਚਾਰੇ ਪਾਸੇ ਗਲੀਆਂ ਖਾਲੀ ਨੇ, ਨਾ ਗੱਡਿਆ ਹੋਇਆ ਨਾ ਦਾਵ ਹੈ।
ਆਹ ਦੇਖੋ, ਐ ਦੇਖਿਓ, ਲੈ ਲੈ
ਆ ਚੱਕ ਕੇ ਹਿਲਾ ਕੇ ਦਿਖਾ ਦਿਓ, ਕਿਤੇ ਗੱਡਿਆ ਨਹੀਂ ਹੋਇਆ। ਇਹਨੂੰ ਹੁਣ ਛੱਡ ਦਿਓ, ਛੱਡ ਕੇ ਤੁਸੀਂ ਘੁਮਾ ਲਓ, ਇੰਨਾ ਬੈਲੈਂਸ ਹੈ ਵੀ ਇਹ ਖੁਦ ਘੁੰਮੀ ਜਾਊਗਾ।
ਆਹ ਵੇਖੋ ਜੀ। ਨਾ ਜਮਾ ਨਹੀਂ ਹਟਦਾ ਪੰਗੇ ਲੈਣੋਂ, ਜਮਾ ਨਹੀਂ ਹਟਦਾ, ਜਮਾ ਨਹੀਂ। ਆ ਪਾੜ ਜੂ ਧੋਤੀ ਜੀ ਇਹਦਾ। ਇਹ ਬੱਚਿਆਂ ਵਾਲੇ ਆ ਗਏ ਨਾ।
ਇਹ ਵੀ ਹਲੇ ਗੱਡੇ ਨਹੀਂ ਹੋਏ ਕਿਉਂਕਿ ਇਹ ਕਸਟਮਰ ਦੇ ਬਣੇ ਹੋਏ ਆ, ਰੰਗ ਰੁੰਗ ਹੋ ਕੇ ਰੈਡੀ ਪਏ ਆ, ਪਾਰਕਾਂ ਦੇ ਵਿੱਚ ਲੱਗੇ ਹੋਏ ਜਿਮ ਨੇ।
ਹੂੰ ਅੱਛਾ, ਇਹ ਪਾਰਕਿੰਗ ਜਿੰਮ ਆ ਗਏ ਨਾ ਬਈ। ਅੱਛਾ,
ਹਾਂ, ਇਹ ਗੱਡੇ ਨਹੀਂ ਹੋਏ ਨਾ, ਵੈਸੇ ਹੀ ਖੜਾਏ ਹੋਏ ਨੇ ਪਾਰਕ ਦੇ ਵਿੱਚ ਹੀ। ਆ ਦੇਖਿਓ, ਇਹ ਕਿੱਥੋਂ ਨੂੰ ਕਿਤੇ ਪਾਰਕਾਂ 'ਚ ਨਹੀਂ ਲੱਗਿਆ ਹੋਇਆ ਮਿਲੂ, ਕਿਸੇ ਦੇ ਜਿਮ 'ਚ ਨਹੀਂ।
ਆਹ ਕੀ ਚੀਜ਼ ਆ ਗਈ ਬਈ ਫਿਰ? ਹੈ ਕੀ ਆ ਇਹ?
ਇਹਨੂੰ ਸਟੈਪਰ ਕਹਿ ਦਿੰਦੇ ਆ, ਸਟੈਪਰ।
ਟੈਪਰ।
ਇਹ ਤੁਸੀਂ ਚਲਾ ਕੇ ਦੇਖ ਸਕਦੇ ਹੋ। ਦੇਖੋ ਪਹਿਲਾਂ ਇੱਕ ਤੇ ਪੈਰ ਧਰ ਲਿਓ, ਹਾਂ, ਹੁਣ ਜਿਹੜੀ ਤੇ ਵਜਨ ਵਧਾਈ ਜਾਓਗੇ, ਹਾਂ
ਲਓ ਜੀ, ਅੱਛਾ ਇਹ ਤਾਂ ਚੀਜ਼ ਹੀ ਬੜੀ ਘੈਂਟ ਆ ਬਾਈ।
ਹਾਂ, ਇਹਦੇ ਨਾਲ ਤੁਹਾਡੇ ਪੱਟਾਂ ਦਾ ਜ਼ੋਰ ਬਹੁਤ ਲੱਗਦਾ।
ਇੱਧਰ ਲਿਆ ਮੂਹਰੇ ਮਾੜਾ ਮੋਬਾਈਲ
ਕਿਸੇ ਪਾਰਕ 'ਚ ਇਦੂ ਕੰਮ ਦੀ ਮਸ਼ੀਨ ਨਹੀਂ ਮਿਲਣੀ।
ਬਾਈ। 10 ਕੁ ਚ ਹੀ ਬੱਟ ਐ ਹੋ ਗਿਆ, ਲੈ 10 ਨਾ ਮਾਰਾਂਗੇ।
ਹਾਂ, ਇਹਨੂੰ ਤੁਸੀਂ 10 ਆਹ ਹੱਥਾਂ ਦੇ ਉੱਤੇ ਰੱਖ ਕੇ ਝੁੱਕ ਕੇ ਪੱਟਾਂ ਦੇ ਜ਼ੋਰ ਤੇ ਚਲਾਓ, ਤੁਹਾਡੀਆਂ ਲੱਤਾਂ ਐ ਕਹਿਣਗੀਆਂ ਵੀ ਬਸ।
ਚੱਲ ਬਾਈ ਲਾਲਾ, ਕੱਲ ਨੂੰ ਵੀ ਵੀਡੀਓ ਕਰਨ ਜਾਣਾਗਾ ਜ਼ੋਰ ਨਾਲ।
ਲਾਲਾ ਜੀ ਸੱਟ ਖਾਓਗੇ, ਬਿਨਾਂ ਗੱਡੇ ਹੋਏ ਤੇ ਚੜੀ ਜਾਂਦੇ ਹੋ, ਸਵਾਦ ਲੈਂਦੇ ਹੋ। ਦੇਖੋ
ਲਾਲਾ, ਇੱਕ ਵੀਡੀਓ ਹੋਰ ਕਰਨੀ ਵਾਲੇ ਜ਼ੋਰ ਨਾਲ ਆ ਰਾਹ ਚ, ਇੱਥੇ ਜ਼ੋਰ ਖਤਮ ਕਰ ਦੇਗਾ।
ਓਏ ਗੱਲ ਸੁਣ ਤਾਂ ਲੈ, ਓ ਬਾਹਲੀਆਂ ਤਕੜੀਆਂ ਚੀਜ਼ਾਂ ਕਰੀਆਂ ਨੇ, ਮੈਨੂੰ ਹੁਣ ਫਰਿਆਦ ਕਰ ਦੇਣ ਦੇ।
ਹਾਂ ਕਰ ਦੇ।
ਆਹ ਗੱਲ ਸੁਣ ਲਓ ਭਰਾਵੋ ਪਿੰਡ ਵਾਲਿਓ, ਸਰਪੰਚਾਂ ਨੂੰ ਬੇਨਤੀ ਆ, ਦੇਖ ਲਓ ਬਾਈ ਬਹੁਤ ਮਿਹਨਤ ਨਾਲ ਬਣਾਏ ਹੁੰਦੇ ਨੇ ਸਰਪੰਚ ਸੀਗਾ, ਜਿਤਾਏ ਹੋ ਤੁਹਾਡੇ ਦੇ ਮਾਣ ਨਾਲ ਜਿਤਾਇਆਗਾ। ਬਾਈ ਬਣ ਕੇ ਜਿੰਮਾਂ ਦਾ ਸਮਾਨ ਹੁਣ ਪੈਸਾ ਆਊਗਾ ਸਰਕਾਰੀ ਤੁਹਾਡੇ ਕੋਲੇ, ਸਮਾਨ ਵਧੀਆ ਲਵਾ ਦਿਓ ਭਰਾ ਬਣ ਕੇ। ਭਰਾ ਤੋਂ ਸਮਾਨ ਲਵਾਉਣਾ ਬਾਈ ਇੱਕ ਨੰਬਰ ਕੰਮ ਆ, ਲਾਂਭੇ ਵਾਲਾ ਕੰਮ ਨਹੀਂ ਹੈਗਾ। ਲਾ ਕੇ ਦੂਜੇ ਲਾ ਆਉਂਦੇ ਨੇ ਸਰਪੰਚ, ਦੂਜੇ ਨੂੰ ਟੁੱਟ ਜਾਂਦਾ ਹੈਗਾ।
ਮੈਂ ਉਹ ਕਬਾੜ ਚ ਵੇਚੀ ਜਾਂਦੇ ਨੇ
ਖੁਦ ਤੁਸੀਂ ਪਸੰਦ ਕਰੋ, ਆਪ ਆ ਕੇ ਆਪਦੀ ਪਸੰਦ ਦਾ ਸਮਾਨ ਲਓ।
ਹਾਂ
ਪੈਸਾ ਸਰਕਾਰ ਨੇ ਪਿੰਡ ਨੂੰ ਦੇਣਾ। MLA ਵੱਲੋਂ ਹਰੇਕ ਪਿੰਡ ਨੂੰ ਲਗਭਗ 2 ਲੱਖ ਰੁਪਏ ਦੀ ਪੰਚਾਇਤੀ ਜਿੰਮਾਂ ਵਾਸਤੇ ਗ੍ਰਾਂਟ ਇੰਡੋਰ ਵਾਸਤੇ ਪੈਣ ਲੱਗ ਗਈ ਆ। 2-2 ਲੱਖ ਰੁਪਏ ਦੀ MLA ਵੱਲੋਂ ਪਿੰਡਾਂ ਦੇ ਆਊਟਡੋਰਾਂ ਵਾਸਤੇ ਪੈਣ ਲੱਗ ਗਈ। MP ਕੋਟੇ ਦੇ ਵਿੱਚੋਂ 5 ਲੱਖ ਦੀ ਸਰਪੰਚ ਸਾਹਿਬ ਗ੍ਰਾਂਟ ਇਸ਼ੂ ਹੋ ਰਹੀ ਆ ਪਿੰਡਾਂ ਦੇ ਜਿੰਮਾਂ ਵਾਸਤੇ, ਪਰ ਦੇ ਸਿਰਫ ਉਹਨਾਂ ਨੂੰ ਰਹੇ ਨੇ ਜਿਹੜੇ ਜਾ ਕੇ ਹਿੰਮਤ ਕਰ ਲੈਂਦੇ ਆ।
ਜਿਹੜੇ ਮਿਹਨਤ ਕਰ ਰਹੇ ਨੇ, ਜਿਹੜੇ ਮਿਹਨਤ ਕਰ ਰਹੇ।
ਜਿਹੜੇ ਜਾ ਕੇ ਹਿੰਮਤ ਕਰ ਲੈਂਦੇ ਆ ਉਹਨਾਂ ਨੂੰ ਪੈ ਰਹੀਆਂ ਨੇ ਗ੍ਰਾਂਟਾਂ, ਤੇ ਮਰਜ਼ੀ ਵੀ ਤੁਹਾਡੀ ਹੈ। ਭਗਵੰਤ ਮਾਨ ਸਰਕਾਰ ਨੇ ਇੰਨਾ ਕੁ ਵਧੀਆ ਕਰਤਾ ਵੀ ਜਿੱਥੋਂ ਸਰਪੰਚ ਕਹੂ ਸਮਾਨ ਉੱਥੋਂ ਖਰੀਦਣਾ।
ਬਿਲਕੁਲ ਬਾਈ,
ਤੁਹਾਡਾ ਸਰਪੰਚ ਤੁਹਾਡਾ ਜਿੱਥੋਂ ਤੁਸੀਂ ਕਹੋਗੇ ਸਰਪੰਚ ਨੇ ਉੱਥੇ ਖਰੀਦਣਾ।
ਬਿਲਕੁਲ
ਤੁਹਾਨੂੰ ਕੋਈ ਸਮਾਨ 'ਚ ਮਾੜਾ ਲੱਗਦਾ, ਕੋਈ ਚੀਜ਼ ਲੱਗਦੀ ਹੈ, ਇੱਕ ਵਾਰ ਸਾਡੇ ਕੋਲੇ ਆਓ, ਉਦੋਂ ਬਾਅਦ ਜਿੱਥੇ ਤੁਸੀਂ ਜਾਣਾ ਮੈਂ ਗੱਡੀ ਆਪਦੀ ਭੇਜ ਦੂੰਗਾ, ਤੁਸੀਂ ਪਸੰਦ ਕਰਿਓ। ਜੇ ਮੇਰਾ ਸਮਾਨ ਛੱਡ ਕੇ ਕਿਤੇ ਹੋਰ ਪਸੰਦ ਆ ਗਿਆ, ਮੇਰੀ ਗਰੰਟੀ ਆ।
ਬਿਲਕੁਲ ਬਾਈ।
ਫਿਰ ਸਮਾਨ ਭਾਈ ਉਹੀ ਵਧੀਆ ਦਊਗਾ ਜਿਹੜਾ ਖੁਦ ਸਮਾਨ ਨੂੰ ਵਰਤਦਾਗਾ।
ਹਾਂ,
ਠੀਕ ਆ, ਲੈ ਫੜੀ ਕਰਾਂ ਮਾੜਾ ਜਿਹਾ ਫਿਰ।
ਅੱਜ ਫੇਰ ਮੈਨੂੰ ਲੱਗਦਾ ਲਾਲਾ ਜੀ ਨੇ ਝੂਟੇ ਲੈਣੇ ਆ।
ਏ ਆ ਝੋਟੇ ਕੋਲੇ ਮਿਲੂ ਅਸਲੀ ਸਮਾਨ, ਹੋਰ ਕਿਤੋਂ ਨਹੀਂ ਮਿਲਦਾ ਹੈਗਾ। ਆਉਣਾ ਕਿੱਥੇ? ਪਿੰਡ ਕੁੱਪਕਲਾ, ਜ਼ਿਲ੍ਹਾ ਮਲੇਰਕੋਟਲਾ, ਫੈਕਟਰੀ ਜਾਇਓ ਸਿੱਧਾ ਬਾਈ ਕੋਲੇ।
ਵੀਡੀਓ ਸ਼ੇਅਰ ਕਰ ਦਿਓ, ਬਾਕੀ ਸਕਰੀਨ ਤੇ ਨੰਬਰ ਚੱਲ ਰਿਹਾ, ਜ਼ਿਆਦਾ ਜਾਣਕਾਰੀ ਫੋਨ ਕਰਕੇ ਲੈ ਸਕਦੇ ਹੋ। ਧੰਨਵਾਦ ਜੀ।